ਤੁਸੀਂ ਪੁਲ ਤਾਂ ਬਹੁਤ ਦੇਖੇ ਹੋਣਗੇ, ਲੋਹੇ ਦੇ ਪੁਲ, ਸੀਮਿੰਟ ਦੇ ਪੁਲ, ਸਟੀਲ ਦੇ ਪੁਲ, ਪਰ ਅੱਜ ਅਸੀਂ ਤੁਹਾਨੂੰ ਪੁਲ ਦਿਖਾ ਰਹੇ ਹਾਂ ਮਨੁੱਖੀ ਪੁਲ। ਤੁਸੀਂ ਵੀ ਸੁਣ ਕੇ ਹੈਰਾਨ ਹੋ ਰਹੇ ਹੋਵੋਗੇ ਕਿ ਮਨੁੱਖੀ ਪੁਲ ਕਿਵੇਂ ਹੋ ਸਕਦਾ। ਦਰਅਸਲ ਮਨੁੱਖੀ ਪੁਲ ਬਣਾਇਆ ਗਿਆ, ਦੋ ਨੌਜਵਾਨਾਂ ਦੇ ਵੱਲੋਂ ਅਜਿਹਾ ਕੰਮ ਕਰ ਦਿੱਤਾ ਜਿਸ ਨੂੰ ਦੇਖ ਕੇ ਹਰ ਕੋਈ ਕਹਿ ਰਿਹਾ ਵਾਕਈ ਇਨਸਾਨੀਅਤ ਵੀ ਜਿੰਦਾ ਹੈ ਤੇ ਪੰਜਾਬ ਦੇ ਨੌਜਵਾਨ ਜਿਹੜੇ ਨੇ, ਪੰਜਾਬ ਦੇ ਲੋਕ ਜਿਹੜੇ ਨੇ, ਕੁਝ ਵੀ ਕਰ ਸਕਦੇ ਨੇ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਭਾਰੀ ਬਰਸਾਤ ਨੇ ਕਾਫੀ ਥਾਵਾਂ ਦੇ ਉੱਤੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਕੀਤੀਆਂ, ਉੱਥੇ ਹੀ ਮੋਗਾ ਦੇ ਵਿੱਚ ਇੱਕ ਜਿਹੜਾ ਪਾੜ ਪਿਆ ਨਹਿਰ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਮੋਗਾ ਦੇ ਪਿੰਡ ਮਲਿਆਣਾ ਤੋਂ ਜਾਂਦੀ ਰਸੂਲਪੁਰ ਨੂੰ ਸੜਕ ਜਿਹੜੀ ਆ ਉਹ ਟੁੱਟ ਜਾਂਦੀ ਆ, ਜਿਸ ਤੋਂ ਬਾਅਦ ਉੱਥੇ ਸਕੂਲੀ ਵਿਦਿਆਰਥੀ ਸੀ, ਅਧਿਆਪਕ ਸੀ, ਉਹਨਾਂ ਨੇ ਲੰਘਣਾ ਸੀ ਤਾਂ ਸੜਕ ਦੇ ਵਿੱਚ ਪਾੜ ਪੈ ਗਿਆ। ਉਹ ਛਾਲ ਮਾਰ ਕੇ ਜਾ ਨਹੀਂ ਸਕਦੇ ਸੀ, ਕੋਈ ਅਜਿਹਾ ਸਿਸਟਮ ਨਹੀਂ ਸੀ ਬਣਿਆ ਕਿ ਉਹ ਸੜਕ ਨੂੰ ਪੂਰ ਸਕਦੇ ਸੀ ਇੰਨੀ ਜਲਦੀ। ਬੱਚੇ ਲੇਟ ਵੀ ਹੋ ਰਹੇ ਸੀ, ਅਧਿਆਪਕ ਲੇਟ, ਤਾਂ ਫਿਰ ਨੌਜਵਾਨਾਂ ਨੇ ਸਕੀਮ ਲਗਾ
ਪੈਰ ਰੱਖ ਲਓ ਹੱਥਾਂ ਐ ਕਰਕੇ ਆਏ ਮੜਾ। ਚੱਲ ਬਈ ਚੱਲ ਬਈ, ਤੂੰ ਮੈਂ ਸਪੋਰਟ
ਉਹ ਬਹਿ ਜਾਏਗਾ ਇਹਨਾਂ ਥੱਲੇ।
ਫੜ ਲਿਆ ਕਰੋ ਕਾ
ਉਹ ਮਿੰਟੇ, ਉਹ ਤੂੰ ਵੀ ਮੂਹਰੇ ਲੱਤਾਂ ਲਮਕਾ ਕੇ ਬੈਠ ਜਾ ਇੱਥੇ।
ਛੇਤੀ ਕਰੋ ਬੜੇ।
ਉਹ ਹੱਥ ਤੇ ਨਾ ਪੈਰ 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 ਮੂਹਰੇ ਦੇਖ ਕੇ ਤੇਰੇ ਪੁੱਤ ਦੇ ਹੱਥ ਤੇ ਨਾ ਪੈਰ ਧਰ ਦਿਓ। ਪੈਰ ਮੂਹਰੇ ਦੇਖ ਕੇ ਪੁੱਤ ਉਹਦੇ ਪੈਰ ਹੱਥ ਤੇ ਨਾ ਧਰ ਦੀ ਪੈਰ।
ਹੱਥ ਫੜ ਲਿਆ ਕਰੋ ਮੜਾ ਨਾ ਵਿੱਚ ਸਾਈਡ ਤੋਂ ਉੱਪਰ ਹੱਥ ਫੜ ਲਿਆ ਨਾਲ ਹੀ। ਸਿਰ ਤੇ ਨਾ ਕਿੰਦੇ ਦੇ ਪੈਰ ਤੇ ਆ ਫੜ ਬੈਗ ਬੈਗ
ਪੁੱਤ ਦੇ ਹੱਥ ਤੇ ਨਾ ਪੈਰ ਧਰੀ, ਚੰਗਾ ਖਿਆਲ ਰੱਖੀ।
ਹਾਂ ਬਈ।
ਹੋਇਆ ਜਾਵੇਂ ਸਕੂਲ ਤੋਂ ਗਏ ਸੀ।
ਆਹ ਦੇਖੋ ਬਾਈ, ਇੱਕ ਬਾਈ ਆਣਾ ਬਾਹਰੋਂ ਆਇਆ ਤੇ ਬਹੁਤ ਔਖਾ।
ਬਾਈ ਹੱਥ ਤੇ ਨਾ ਪੈਰ ਧਰ ਦੀ ਚੰਗਾ।
ਚੱਲ ਚਲੋ ਜੀ। ਧੌਣ ਨੀਵੀਂ ਕਰੋ ਮੜੀ। ਆ ਜਾ ਬਾਈ, ਆ ਹੋ ਗਈ ਸੇਵਾ।
ਆ ਬਾਈ ਬਹੁਤ
ਰੇੜੇ ਦਾ ਕੀ ਮੈਨੂੰ ਆਉਣਾ, ਰੇੜੇ ਦਾ ਰੇੜਾ ਰਸੂਲਪੁਰ ਲਾਇਆ।
ਆ ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ।
ਹੁਣ ਤੂੰ ਅੱਜ ਅੱਗੇ ਆ ਬੈਠੀ ਆਈ ਤੂੰ।
ਤਾਂ ਤੁਸੀਂ ਵੀਡੀਓ ਦੇਖੀ ਆ ਤੇ ਤੁਸੀਂ ਇਹ ਸੋਚ ਰਹੇ ਹੋਵੋਗੇ, ਵਾਕਈ ਹੀ ਜੇਕਰ ਪੰਜਾਬ ਦਾ ਹਰ ਇੱਕ ਇਨਸਾਨ ਅਜਿਹੀ ਸੋਚ ਰੱਖੇ, ਅਜਿਹੀ ਸੋਚ ਦੇ ਨਾਲ ਪੰਜਾਬ ਵਾਕਈ ਹੀ ਰੰਗਲਾ ਪੰਜਾਬ ਬਣ ਸਕਦਾ। ਪਰ ਅੱਜ ਕੱਲ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਉਹ ਹਾਲਾਤਾਂ ਤੋਂ ਹਰ ਕੋਈ ਜਾਣੂ ਆ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਪਾਣੀ ਦੀ ਮਾਰ ਪੈ ਜਾਂਦੀ ਆ, ਕਦੇ ਕੁਦਰਤ ਦੀ ਮਾਰ, ਕਦੇ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਪੰਜਾਬ ਦੇ ਲੋਕ ਅਕਸਰ ਹੀ ਹੁੰਦੇ ਹੋਏ ਨਜ਼ਰ ਆ ਰਹੇ ਨੇ, ਅੱਗੇ ਵੀ ਹੋ ਰਹੇ ਨੇ। ਤਾਂ ਪਰ ਇਹ ਨੌਜਵਾਨਾਂ ਦੇ ਵੱਲੋਂ ਜੋ ਉਪਰਾਲਾ ਕੀਤਾ, ਵਾਕਈ।